ਬਾਈ ਵਾਹ ਵਾਹ ਵਾਹ, ਕਮਾਲ ਕਰਤੀ ਬਾਈਆਂ ਨੇ। ਉਹ ਕਿਹੜੀ combine ਆ ਜਿਹੜੀ ਇੱਥੇ ਨਾ ਤੋੜੀ ਹੋਵੇ? ਕੱਲੀ ਕੱਲੀ combine ਉਧੇੜੀ ਪਈ ਐ। ਕਹਿੰਦੇ ਮਿਸਤਰੀਆਂ ਨੂੰ ਕਿਸੇ ਪ੍ਰਕਾਰ ਦੀ ਸਪੇਅਰ ਪਾਰਟ ਦੀ ਦਿੱਕਤ ਨਾ ਆ ਜੇ। ਜੇ ਕਿਸੇ ਨੂੰ ਆਪਦੀ combine ਵਾਸਤੇ ਨਵਾਂ ਸਪੇਅਰ ਪਾਰਟ ਮਹਿੰਗਾ ਮਿਲ ਰਿਹਾ ਤਾਂ ਇੱਥੋਂ ਤੁਸੀਂ ਕਿਲੋਆਂ ਦੇ ਭਾਅ ਨਾਲ ਲਿਜਾ ਸਕਦੇ ਹੋ। ਕੋਈ ਇੱਕ ਅੱਧੀ ਚੀਜ਼ ਹੋਣੀ ਜਿਹੜੀ ਤੁਹਾਨੂੰ ਨਗਾਂ 'ਚ ਮਿਲੂ, ਮੈਨੂੰ ਲੱਗਦਾ 70% ਆਈਟਮਾਂ ਸਾਰੀਆਂ ਤੁਹਾਨੂੰ ਕਿਲੋਆਂ 'ਚ ਦੇ ਦੇਣਗੇ ਬਾਈ ਹੋਰੀ ਤੋਲ ਕੇ। ਵਧੀਆ ਕੰਡੀਸ਼ਨ ਦੇ ਵਿੱਚ ਸਹੀ ਢੰਗ ਨਾਲ ਖੋਲ੍ਹਦੇ ਨੇ ਇਹ, ਕੱਲੀ ਕੱਲੀ ਚੀਜ਼ ਨੂੰ ਸਾਂਭ ਸੰਭਾਲ ਕਰਕੇ ਰੱਖਦੇ ਨੇ। ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਆ ਤਾਂ ਇੱਥੋਂ ਤੁਸੀਂ ਲਿਜਾ ਸਕਦੇ ਹੋ। ਇਹ ਇਹਨਾਂ ਦਾ ਜਿਹੜਾ ਕੰਬਾਈਨਾਂ ਦਾ ਇਹ ਕਬਾੜਖਾਨਾ ਜਾਂ ਵਰਕਸ਼ਾਪ ਹੈ, ਇਹ ਪੈਂਦੀ ਹੈ ਜੀ ਪਾਤੜਾਂ ਰੋਡ ਦੇ ਉੱਤੇ ਖੇੜੀ ਟੱਪ ਕੇ। ਇੱਥੇ ਆਪਾਂ ਪਹਿਲਾਂ ਵੀ ਆਏ ਤੇ ਇੱਥੋਂ ਸਮਾਨ ਲੈ ਕੇ ਗਏ ਸੀਗੇ, ਤੇ ਹੁਣ ਜਦੋਂ ਹੁਣ ਆਇਆ ਇੱਥੇ ਪਹਿਲਾਂ ਨਾਲੋਂ ਹੋਰ ਵੀ ਕੰਬਾਈਨਾਂ ਵੱਧ ਚੁੱਕੀਆਂ ਨੇ, ਹੋਰ ਵੀ ਬਦਲ ਬਦਲ ਕੰਬਾਈਨਾਂ, ਮਤਲਬ ਸਾਰੀਆਂ ਜਿਹੜੀਆਂ ਪਹਿਲਾਂ ਆਈਆਂ ਸੀ ਚੱਕ ਉਹ ਕੱਢਤੀਆਂ ਬਾਈਆਂ ਨੇ। ਵਧੀਆ ਕੰਮ ਚੱਲਦਾ, ਸੋ ਵੀਡੀਓ ਸ਼ੇਅਰ ਕਰੋ।